ਸਾਡੇ ਦੇਸ਼ ਦੇ ਸਿਆਸਤਦਾਨ ਜੋ ਕਿ ਵੋਟਾਂ ਮੌਕੇ ਪਰਿਵਾਰ ਦੇ ਅੱਗੇ ਹੱਥ ਜੋੜ ਕੇ ਖੜ੍ਹੇ ਦਿਸਦੇ ਨੇ, ਪਰ ਚੋਣਾਂ ਖਤਮ ਹੁੰਦਿਆਂ ਹੀ ਉਹ ਗਾਇਬ ਹੋ ਜਾਂਦੇ ਨੇ ਅਤੇ ਅਜਿਹਾ ਹੀ ਕੁਝ ਜ਼ਿਲ੍ਹਾ ਪਠਾਨਕੋਟ ਦੇ ਵਿਧਾਨ ਸਭਾ ਹਲਕਾ ਪਠਾਨਕੋਟ ਵਿਖੇ ਵੇਖਣ ਨੂੰ ਮਿਲਿਆ। ਤਸਵੀਰਾਂ ਪਠਾਨਕੋਟ ਮਲੂਕਾ ਸੈਨਗੜ੍ਹ ਦੀਆਂ ਨੇ, ਜਿੱਥੇ ਬਰਸਾਤ ਦੀ ਵਜ੍ਹਾ ਨਾਲ ਇੱਕ ਘਰ ਦੀ ਛੱਤ ਡਿੱਗ ਗਈ, ਪਰ ਪਰਿਵਾਰ ਦੀ ਸਾਰ ਲੈਣ ਦੇ ਲਈ ਕੋਈ ਵੀ ਸਿਆਸਤਦਾਨ ਘਰ ਨਹੀਂ ਪਹੁੰਚਿਆ। ਘਰ ਤੋਂ ਗਰੀਬ ਇਸ ਘਰ ਦਾ ਮੁਖੀਆ ਹਲਵਾਈ ਦਾ ਕੰਮ ਕਰਦਾ ਹੈ, ਜਿਸ ਕੋਲ ਇੰਨੇ ਵੀ ਪੈਸੇ ਨਹੀਂ ਹਨ ਕਿ ਉਹ ਆਪਣੇ ਘਰ ਦੀ ਮੁਰੰਮਤ ਕਰਵਾ ਸਕੇ। ਪਰ ਅਜਿਹੇ ਦੇ ਵਿੱਚ ਕਹਿੰਦੇ ਨੇ ਕਿ ਕੋਈ ਨਾ ਕੋਈ ਫਰਿਸ਼ਤਾ ਤੁਹਾਡੇ ਲਈ ਆ ਹੀ ਜਾਂਦਾ ਹੈ। ਇੱਕ ਸਮਾਜ ਸੇਵੀ ਵੱਲੋਂ ਇਸ ਪਰਿਵਾਰ ਦਾ ਹੱਥ ਫੜਿਆ ਗਿਆ ਤੇ ਇਸ ਗਰੀਬ ਪਰਿਵਾਰ ਨੂੰ ਮੁੜ ਘਰ ਬਣਾ ਕੇ ਦੇਣ ਦਾ ਜੁੰਮਾ ਵੀ ਚੱਕਿਆ ਗਿਆ।
ਕੀ ਹਾਦਸਾ ਹੋਇਆ, ਕਿੱਦਾਂ ਹੋਇਆ?
ਹਾਦਸਾ ਭਾਜੀ ਇਦਾਂ, ਮੈਂ ਤੇ ਗਲੀ ਚ ਨਿਕਲਦਾ ਸੀ, ਮੇਰਾ ਘਰ ਨਾਲ ਹੀ ਆ ਇਹ ਗਲੀ ਛੱਡ ਕੇ। ਇਹ ਪਰਿਵਾਰ ਬਹੁਤ ਹੀ ਐਕਚੁਅਲੀ ਇਹਨਾਂ ਦੀ ਹਾਲਤ ਵੀ ਮਾੜੀ, ਪਹਿਲੇ ਮਾਲੀ ਹਾਲਤ ਬਹੁਤ ਨ- ਨਾਜ਼ੁਕ ਹੈਗੀ। ਪਰਿਵਾਰ ਦਾ ਘਰ ਵੀ ਜਿਹੜਾ ਗੁਜ਼ਾਰਾ ਬਹੁਤ ਔਖਾ ਚੱਲਦਾ। ਮੇਰਾ ਭਰਾ ਹੀ ਆ, ਭਰਾ ਵਰਗਾ ਯਾਰ ਆ ਉਹ ਅਮਨ, ਕੰਮ ਕਰਦਾ ਹੈ, ਅਹ ਹਲਵਾਈ ਦਾ ਕੰਮ ਕਰਦਾ। ਮੇਰੇ ਖਿਆਲ ਪੰਦਰਾਂ ਵੀਹ ਦਿਨ ਮਹੀਨੇ ਬਾਅਦ ਤੁਸੀਂ ਗਏ ਹੋ ਤੇ ਕੰਮ ਤੇ, ਕੰਮ ਵੀ ਅੱਜਕੱਲ੍ਹ ਘੱਟ ਆ, ਜਿਹਨਾਂ ਪਰਿਵਾਰਾਂ ਦਾ ਸਭ ਕੁਝ ਉਹ ਹਾਲਤ ਮਾੜੀ ਹੈ। ਪਰ ਗੁਜ਼ਾਰਿਸ਼ ਮੈਂ ਇਹ ਕਰ ਰਿਹਾ ਸਰਕਾਰ ਨੂੰ, ਪ੍ਰਸ਼ਾਸਨ ਨੂੰ ਕਿ ਜੇ ਪਰਿਵਾਰ ਕੋਈ ਲੋਕ ਲੋੜੀਂਦਾ ਹੋਵੇ, ਉਹਦੀ ਸਾਨੂੰ ਨਾਲ ਹੋ ਕੇ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਲੈਂਟਰ ਡਿੱਗ ਗਿਆ, ਬਹੁਤ ਵੱਡੀ ਗੱਲ ਹੈ। ਪਿਛਲੇ ਕਮਰੇ ਉਹ ਵੀ ਬਹੁਤ ਮਾੜੀ ਹਾਲਤ ਉਹਦੀ, ਤੇ ਇਹਨਾਂ ਨੂੰ ਕੋਈ ਨਾ ਕੋਈ ਮਾਲੀ ਹਾਲਤ ਦਾ ਕੋਈ ਮੁਆਵਜ਼ਾ ਮਿਲਣਾ ਚਾਹੀਦਾ, ਜਿਹਦੇ ਕਰਕੇ ਕਿ ਇਹ ਪਰਿਵਾਰ ਆਪਣਾ ਗੁਜ਼ਾਰਾ, ਰਹਿਣ ਜੋਗਾ ਗੁਜ਼ਾਰਾ ਕਰ ਸਕਣ। ਇਹ ਕੋਈ ਹੋਰ ਡਿਮਾਂਡ ਕਰ ਨਹੀਂ ਰਹੇ, ਇਹ ਤੇ ਬੋਲ ਨਹੀਂ ਪਾ ਰਹੇ, ਪਰ ਮੈਂ ਚਾਹ ਰਿਹਾ ਕਿ ਇਹਨਾਂ ਨੂੰ ਕੋਈ ਨਾ ਕੋਈ ਮਦਦ ਮਿਲਣੀ ਚਾਹੀਦੀ ਹੈ। ਅਸੀਂ ਪਰਿਵਾਰ ਵਾਲੇ, ਅਸੀਂ ਮੁਹੱਲੇ ਵਾਲੇ ਵੀ ਨਾਲ ਆ, ਨਾਲ ਮੈਂ ਇਹਨਾਂ ਨੂੰ ਹੌਸਲਾ ਦਿੱਤਾ, ਕੋਈ ਐਸੀ ਗੱਲ ਨਹੀਂ, ਅਸੀਂ ਨਾਲ ਆ। ਜੇ ਪ੍ਰਸ਼ਾਸਨ ਨਹੀਂ ਚੱਲਦਾ ਤੇ ਫਿਰ ਦੂਜਾ ਸਟੈਪ ਅਸੀਂ ਲਵਾਂਗੇ ਜ਼ਰੂਰ ਕਿ ਕੋਈ ਨਾ ਕੋਈ ਮਦਦ ਆਪ ਵੀ ਕਰਨੀ ਤੋਂ ਚਾਹਾਂਗੇ, ਕੋਈ ਨਾ ਕੋਈ ਸਾਰੇ ਕਰਨਗੇ, ਸਾਰਾ ਪਰਿਵਾਰ ਨਾਲ ਹੈ, ਸਾਰੇ ਮੁਹੱਲੇਦਾਰ ਨਾਲ ਹੈ। ਪਰ ਮੇਰੀ ਗੁਜ਼ਾਰਿਸ਼ ਐਮਐਲਏ ਸਾਹਿਬ ਅੱਗੇ, ਜਿਹੜੇ ਚੇਅਰਮੈਨ ਸਾਹਿਬ ਅੱਗੇ, ਜਿਹੜੇ ਹੋਰ ਅਹੁਦੇਦਾਰ ਹੈਗੇ ਆ ਸ਼ਹਿਰ ਪਠਾਨਕੋਟ ਦੇ, ਆ ਕੇ ਦੇਖੋ ਸੈਨਗੜ੍ਹ ਆ ਕੇ ਇਹ ਹਾਲਤ ਦੇਖੋ ਕੀ ਹੈ ਪਰਿਵਾਰ ਦੀ, ਕਿੱਦਾਂ ਰਹਿ ਰਹੇ ਆ। ਕੋਈ ਉੱਦਾਂ ਦਾ ਬਿਆਨ ਨਹੀਂ ਦੇ ਪਾ ਰਹੇ ਕਿਉਂਕਿ ਹਾਲਤ ਇੱਦਾਂ ਦੀ ਨਹੀਂ ਹੈ। ਦਸ ਪੰਦਰਾਂ ਮਿੰਟ ਹੀ ਹੋਇਆ ਹਾਦਸਾ ਹੋਏ। ਤੇ ਇਹ ਗੁਜ਼ਾਰਿਸ਼ ਮੇਰੇ ਹੱਥ ਬੰਨ੍ਹ ਕੇ ਹੈ ਤੇ ਪਲੀਜ਼ ਅਸੀਂ ਕਿਉਂਕਿ ਸਟੇਜਾਂ ਦੀ ਸੇਵਾ ਕਰਦੇ ਹਾਂ, ਅਸੀਂ ਦੁਨੀਆ 'ਚ ਕੰਮ ਕਰਦੇ ਹਾਂ, ਪਰ ਜਦੋਂ ਕੋਈ ਇੱਦਾਂ ਦੀ ਲੋੜ ਲੋੜੀਂਦਾ ਬੰਦ ਕਿਸੇ ਅਹ ਕਿਸੇ ਪਰਿਵਾਰ ਨੂੰ ਜ਼ਰੂਰਤ ਪਏ, ਸਾਨੂੰ ਨਾਲ ਖੜਨਾ ਚਾਹੀਦਾ। ਤੇ ਮੈਂ ਇਹੀ ਬਾਰ-ਬਾਰ ਗੁਜ਼ਾਰਿਸ਼ ਕਰਨਾ। Thank you so much.
ਬਾਰਿਸ਼ ਦੇ ਕਾਰਨ ਛੱਤ ਡਿੱਗੀ। ਇੱਥੇ ਬਜ਼ੁਰਗ ਮਾਤਾ ਪਿਤਾ ਤੇ ਘਰ ਦੇ ਮਾਲਿਕ ਸੈਣੀ ਸਾਹਿਬ ਨੇ। ਇੱਥੇ ਆ ਕੇ ਮਨ ਨੂੰ ਬਹੁਤ ਠੇਸ ਔਰ ਪੀੜਾ ਪਹੁੰਚੀ ਹੈ। ਅੱਜ ਸਵੇਰ ਦੀ ਬਾਰਿਸ਼ ਨਹੀਂ ਰੁਕ ਰਹੀ ਹੈ ਤੇ ਇਹ ਘਰ ਬਿਲਕੁਲ ਸੇਫ ਨਹੀਂ ਹੈ ਰਹਿਣ ਜੋਗਾ। ਮੈਂ ਇਨਸਾਨੀਅਤ ਦੇ ਨਾਤੇ, ਮਾਨਵਤਾ ਦੇ ਨਾਤੇ ਮੈਂ ਪ੍ਰੋਮਿਸ ਕਰ ਰਿਹਾ ਕਿ ਜਿਸ ਦਿਨ ਅਗਰ ਕੱਲ ਬਾਰਿਸ਼ ਖਤਮ ਹੁੰਦੀ ਹੈ, ਕੱਲ ਧੁੱਪ ਨਿਕਲਦੀ ਹੈ, ਅਸੀਂ ਕੱਲ ਤੋਂ ਹੀ ਇੱਥੇ ਕੰਮ ਸ਼ੁਰੂ ਕਰਾਵਾਂਗੇ। ਪੂਰਾ ਲੈਂਟਰ ਸੇਫ, ਸਿਕਿਉਰ, ਪੂਰਾ ਪਿਲਰਸ ਦੇ ਨਾਲ ਵਾਇਰਿੰਗ ਹੋ ਗਈ, ਜੋ ਜੋ ਵੀ ਇਹਦਾ ਘਰ ਦਾ ਮੁਰੰਮਤ ਹੈ, ਅਸੀਂ ਮੈਂ ਜਿੰਮਾ ਚੁੱਕਣਾ। ਮੈਂ ਸੈਣੀ ਸਾਹਿਬ ਨੂੰ ਆਸ਼ਵਾਸਨ ਦਿੱਤਾ ਤੇ ਮੈਂ ਤੁਹਾਡੇ ਰਾਹੀਂ ਅਪੀਲ ਕਰਾਂਗਾ ਕਿ ਇਹ ਸ਼ਹਿਰ ਸਾਡਾ, ਅਸੀਂ ਸਾਰੇ ਇੱਕ ਦੂਸਰੇ ਦੇ ਭੈਣ ਭਰਾ, ਕਿਸੇ ਦਾ ਪੁੱਤਰ ਹੈ ਤੇ ਸਾਨੂੰ ਇਕੱਠੇ ਹੋਣਾ ਚਾਹੀਦਾ ਐਸੀ ਮੁਸੀਬਤ ਦੀ ਘੜੀ ਤੇ। ਅਸੀਂ ਪਰਮਾਤਮਾ ਦੇ ਬੰਦੇ ਹਾਂ ਤਾਂ ਕਿ ਅਸੀਂ ਇੱਕ ਦੂਜੇ ਦੀ ਬਾਹਾਂ ਬਣ ਸਕੀਏ। ਇਹ ਮੇਰੇ ਵੱਡੇ ਭਰਾ ਸੈਣੀ ਸਾਹਿਬ, ਇਹਨਾਂ ਨੂੰ ਮੈਂ ਕਿਹਾ ਆਸ਼ਵਾਸਨ ਦਿੱਤਾ ਕਿ ਬਸ ਇੱਕ ਇਹਨਾਂ ਤੋਂ ਕੋਈ ਰਿਕੁਐਸਟ ਮੈਂ ਕੀਤੀ ਹੈ ਕਿ ਜੋ ਬਜ਼ੁਰਗ ਮਾਤਾ ਪਿਤਾ ਨੇ, ਉਹਨਾਂ ਨੂੰ ਕਿਤੇ ਹੋਰ ਸ਼ਿਫਟ ਕੀਤਾ ਜਾਏ ਤਾਂ ਕਿ ਇਹ ਘਰ 'ਚ ਕੋਈ ਰਿਸਕ ਨਾ ਰਹੇ ਤੇ ਆਰਾਮ ਨਾਲ ਇੱਥੇ ਕੰਮ ਕਰਵਾ ਸਕੀਏ। ਧੰਨਵਾਦ।